ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆ ਤੁਸੀਂ ਐਂ ਦੱਸੋ ਕਮੈਂਟ ਕਰਕੇ ਵੀ ਤੁਹਾਨੂੰ ਕਿਹੜੀ ਕਿਹੜੀ ਵੀਡੀਓ ਚਾਹੀਦੀ ਹੈ, ਉਸੇ ਤਰ੍ਹਾਂ ਦੀ ਵੀਡੀਓ ਲੈ ਕੇ ਆਈਏ। ਘਰ ਦੀ ਵੀਡੀਓ ਕੇ ਜਿੰਨੇ ਅਸੀਂ ਘਰ ਦੇ ਵਿੱਚ ਜਣੇ ਹੈ ਉਹਨਾਂ ਫੈਮਿਲੀ ਦੀ ਵੀਡੀਓ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿਹੜੀ ਵੀਡੀਓ ਤੁਹਾਨੂੰ ਚਾਹੀਦੀ ਹੈ, ਵੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਉਸੇ ਤਰ੍ਹਾਂ ਦੀ ਬਣਾਵਾਂਗੇ ਵੀਡੀਓ। ਤੇ ਅੱਜ ਆਪਾਂ ਤਿਲਾਂ ਦੇ ਲੱਡੂ ਬਣਾਵਾਂਗੇ ਗੁੜ ਪਾ ਕੇ। ਤੇ ਹੁਣ ਆਪਣੀ ਅੱਗ ਬਲ ਗਈ ਤੇ ਆਪਾਂ ਕੜਾਹੀ ਧਰਾਂਗੇ। ਗੁੜ ਪਾਵਾਂਗੇ, ਇੱਕ ਕੌਲੀ ਗੁੜ ਦੀ ਹੈ, ਪਾਈ ਤਾਂ ਵੱਡੇ ਕੌਲੇ 'ਚ ਹੈ, ਤਾਂ ਕਰਕੇ ਲੱਗਦੀ ਕੌਲੀ ਗੁੜ ਦੀ ਹੈ ਭਰੀ। ਪਾਈਆ ਤਿਲ ਹੈ ਤੇ ਪਾਈਏ ਤੋਂ ਥੋੜ੍ਹਾ ਜਿਹਾ ਘੱਟ ਹੈ ਗੁੜ। ਪਾਣੀ ਵੀ ਆਪਾਂ ਜਮਾਂ ਹੀ ਥੋੜ੍ਹਾ ਹੀ ਪਾਇਆ ਹੈਗਾ। ਗੁੜ ਦੀ ਪੱਤ ਬਣਾਵਾਂਗੇ ਆਪਾਂ ਪਹਿਲਾਂ ਚੰਗੀ ਤਰ੍ਹਾਂ। ਸਾਨੂੰ ਛੇਤੀ ਛੇਤੀ ਕਮੈਂਟ ਕਰਕੇ ਦੱਸਿਓ ਵੀ ਕਿਸ ਤਰ੍ਹਾਂ ਦੀ ਵੀਡੀਓ ਚਾਹੀਦੀ ਹੈ ਤੁਹਾਨੂੰ, ਕਿਹੜੀ ਵੀਡੀਓ ਚਾਹੀਦੀ ਹੈ। ਗੁੜ ਆਪਣਾ ਖੁਰ ਗਿਆ ਤੇ ਰਿੱਝਣ ਲੱਗ ਗਈ ਚਾਸਨੀ। ਤੇ ਚੰਗੀ ਤਰ੍ਹਾਂ ਰਿੱਝ ਗਈ, ਸਵਾਰ ਕੇ ਆਪਾਂ ਇੱਕ ਤਾਰ ਬਣਾਵਾਂਗੇ ਇਹਨੂੰ। ਲਓ, ਆਪਣੀ ਚਾਸਨੀ ਬਣ ਗਈ ਏ, ਇੱਕ ਤਾਰ ਬਣ ਗਈ ਏ ਤੇ ਹੁਣ ਆਪਾਂ ਇਹਨੂੰ ਲਾਵਾਂਗੇ।
ਹੁਣ ਆਪਾਂ ਇਹ 'ਚ ਤਿਲ ਪਾ ਦਿਆਂਗੇ। ਚੰਗੀ ਤਰ੍ਹਾਂ ਆਪਾਂ ਰਲਾ ਕੇ ਇੱਕੋ ਜਿਹਾ ਕਰ ਦਿਆਂਗੇ ਇਹਨੂੰ, ਫਿਰ ਆਪਾਂ ਲੱਡੂ ਬਣਾਵਾਂਗੇ। ਲੋਹੜੀ ਵੇਲੇ ਤਾਂ ਖਿਆਲ ਹੀ ਨਹੀਂ ਕੀਤਾ, ਤਿਲ ਘਰੇ ਪਏ ਸੀਗੇ ਤੇ ਅੱਜ ਬਣਾਉਣ ਲੱਗੇ ਐ। ਉਦੋਂ ਯਾਦ ਹੀ ਨਹੀਂ ਕੀਤੇ ਵੀ ਤਿਲ ਪਏ ਹੈਗੇ। ਆਪਾਂ ਚੰਗੀ ਤਰ੍ਹਾਂ ਰਲਾ ਲਏ ਤੇ ਮਾੜਾ ਜਿਹਾ ਜੋ ਠੰਡੇ ਹੋ ਗਏ ਨਾ, ਫਿਰ ਆਪਾਂ ਲੱਡੂ ਬਣਾਵਾਂਗੇ। ਲੋ ਠੰਡੇ ਹੋ ਗਏ ਹੁਣ ਤਿਲ ਤੇ ਆਪਾਂ ਲੱਡੂ ਵੱਟਾਂਗੇ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਬਣਾ ਲਾਂਗੇ। ਲਓ ਲੱਡੂ ਆਪਣੇ ਬਣ ਗਏ ਸਾਰੇ, ਬਹੁਤ ਵਧੀਆ ਬਣੇ ਆ ਤਿਲਾਂ ਦੇ ਲੱਡੂ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਕਿਹੜੀ ਵੀਡੀਓ ਚਾਹੀਦੀ ਹੈ, ਉਹੀ ਬਣਾਵਾਂਗੇ, ਫਿਰ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।